ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਤੁਹਾਡਾ ਫਕੀਰੀ ਰੰਗ ਚੈਨਲ ਦੇ ਵਿੱਚ। ਇੱਕ ਵਾਰੀ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਇਹ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਵਿੱਚ ਆਪ ਜੀ ਦੇ ਨਾਲ ਗੱਲ ਕਰਾਂਗੇ ਜੀਵਨ ਕਥਾ ਸਖੀ ਸਰਵਰ ਲੱਖ ਦਾਤਾ ਪੀਰ ਭਾਗ ਪਹਿਲਾ। ਅੱਜ ਤੋਂ ਸਖੀ ਸਰਵਰ ਲੱਖ ਦਾਤਾ ਪੀਰ ਨੂੰ ਮੰਨਣ ਵਾਲੇ ਜੋ ਮੁਰੀਦ ਨੇ, ਉਹਨਾਂ ਦੇ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਅਸੀਂ ਲਗਾਤਾਰ ਕੁਝ ਵੀਡੀਓ ਆਪ ਜੀ ਨਾਲ ਸਾਂਝੀਆਂ ਕਰਾਂਗੇ, ਜਿਨ੍ਹਾਂ ਦੇ ਵਿੱਚ ਵੋਲੀਅਮ ਹੋਣਗੇ ਭਾਗ ਪਹਿਲਾ, ਦੂਜਾ, ਜਿੰਨੇ ਵੀ ਅੱਗੇ ਚੱਲੇ। ਉਹਦੇ ਵਿੱਚ ਸਖੀ ਸਰਵਰ ਲੱਖ ਦਾਤਾ ਪੀਰ ਜੀ ਦੇ ਜੀਵਨ ਦੇ ਨਾਲ ਸਾਰੀਆਂ ਹੀ ਘਟਨਾਵਾਂ, ਉਹ ਕਿੱਥੇ ਕਿੱਥੇ ਗਏ, ਕਿਹੜੇ ਕਿਹੜੇ ਮੁਰੀਦ ਨੂੰ ਤਾਰਿਆ, ਕਿਹੜੇ ਕਿਹੜੇ ਥਾਂ ਤੇ ਉਹਨਾਂ ਦੇ ਨਿਗਾਹੇ ਨੇ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਘਰ ਦਾ, ਉਹਨਾਂ ਦੇ ਵਿਆਹ ਬਾਰੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਜਾਣਗੀਆਂ। ਤੋ ਆਸ ਕਰਾਂਗਾ ਕਿ ਤੁਸੀਂ ਇਸ ਸਾਡੇ ਵੀਡੀਓ ਨੂੰ ਪਸੰਦ ਕਰੋਗੇ, ਅੱਗੇ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸਾਂਝਾ ਕਰੋਗੇ। ਇੱਕ ਪਿਆਰ ਦੇ ਰੂਪ ਦੇ ਵਿੱਚ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸੋਗੇ ਕਿ ਤੁਹਾਨੂੰ ਇਹ ਸਾਡਾ ਜੋ ਲੜੀਵਾਰ ਪ੍ਰੋਗਰਾਮ ਹੈ ਕਿਸ ਤਰ੍ਹਾਂ ਲੱਗਿਆ। ਤੋ ਅੱਜ ਗੱਲ ਕਰਾਂਗੇ ਸਖੀ ਸਰਵਰ ਲੱਖ ਦਾਤਾ ਪੀਰ ਜੀ ਨੂੰ। ਤੁਸੀਂ ਜਾਣਦੇ ਹੋ ਕਿ ਪੰਜਾਬ ਜਿਹੜਾ ਹੈ ਉਹ ਪੀਰਾਂ ਫਕੀਰਾਂ ਦੀ ਇੱਕ ਧਰਤੀ ਹੈ। ਇਹਦੇ ਉੱਪਰ ਬਹੁਤ ਸਾਰੇ ਪੀਰਾਂ ਫਕੀਰਾਂ ਨੇ ਆਪਣੇ ਆਪਣੇ ਸਮੇਂ ਦੇ ਉੱਪਰ ਆ ਕੇ ਦੁਨੀਆ ਨੂੰ ਸੱਚ ਦੇ ਰਾਹ ਦੇ ਉੱਪਰ ਤੋਰਿਆ, ਸਿੱਧੇ ਰਸਤੇ ਤੇ ਚੱਲਣ ਦਾ ਉਪਦੇਸ਼ ਦਿੱਤਾ। ਤੇ ਜੋ ਸਖੀ ਸਰਵਰ ਲੱਖ ਦਾਤਾ ਪੀਰ ਜੀ ਨੇ, ਉਹਨਾਂ ਦਾ ਵੀ ਇਹਨਾਂ ਦੇ ਵਿੱਚ ਇੱਕ ਅਹਿਮ ਸਥਾਨ ਹੈ। ਜੋ ਲੋਕ ਸਖੀ ਸਰਵਰ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹਨ, ਉਹਨਾਂ ਪ੍ਰਤੀ ਆਪਣੀ ਸ਼ਰਧਾ ਰੱਖਦੇ ਹਨ, ਉਹ ਵੀਰਵਾਰ ਦੀ ਵੀਰਵਾਰ ਸਰਕਾਰ ਦੇ ਦਰਬਾਰ ਦੇ ਉੱਪਰ ਜਾ ਕੇ ਆਪਣੀ ਸ਼ਰਧਾ ਮੁਤਾਬਕ ਤਿਲ ਫੁੱਲ ਭੇਟਾ ਲੈ ਕੇ ਨਮਸਕਾਰ ਕਰਨ ਜਾਂਦੇ ਹਨ, ਸਲਾਮ ਸਜਦਾ ਸਲਾਮ ਕਰਨ ਜਾਂਦੇ ਹਨ। ਤੋ ਕਹਿੰਦੇ ਨੇ ਕਿ ਸਖੀ ਸਰਵਰ ਲੱਖ ਦਾਤਾ ਪੀਰ ਜੀ ਦਾ ਜੋ ਜਨਮ ਹੈ ਤੇਰ੍ਹਵੀਂ ਸਦੀ ਦੇ ਆਸ-ਪਾਸ ਹੋਇਆ ਮੰਨਿਆ ਜਾਂਦਾ। ਤੋ ਉਹਨਾਂ ਦੇ ਪਿਤਾ ਜੀ ਦਾ ਨਾਮ ਸੈਯਦ ਜੈਨੁਲ ਆਬਦੀਨ ਸੀ, ਮਾਤਾ ਜੀ ਦਾ ਨਾਮ ਬੀਬੀ ਐਸਾ। ਤੇ ਕਹਿੰਦੇ ਨੇ ਕਿ ਉਹਨਾਂ ਦੇ ਪਿਤਾ ਜੈਨੁਲ ਆਬਦੀਨ ਗਿਆਰਾਂ ਸੌ ਛੱਬੀ ਈਸਵੀ ਵਿੱਚ ਬਗਦਾਦ ਤੋਂ ਚੱਲ ਕੇ ਸ਼ਾਹਕੋਟ ਜ਼ਿਲ੍ਹਾ ਝੰਗ ਦੇ ਵਿੱਚ ਆ ਗਏ। ਇੱਥੇ ਇੱਕ ਚੌਧਰੀ ਦੀ ਧੀ ਬੀਬੀ ਐਸਾ, ਉਹਨਾਂ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਤੇ ਉਹਨਾਂ ਦੇ ਵਿਆਹ ਤੋਂ ਬਾਅਦ ਇਸੇ ਹੀ ਪਿੰਡ ਦੇ ਵਿੱਚ ਸਖੀ ਸਰਵਰ ਲੱਖ ਦਾਤਾ ਪੀਰ ਜੀ ਦਾ ਜਨਮ ਹੋਇਆ। ਸਖੀ ਸਰਵਰ ਲੱਖ ਦਾਤਾ ਪੀਰ ਜੀ ਦਾ ਅਸਲ ਨਾਮ ਸੈਯਦ ਅਹਿਮਦ ਸੀ। ਇਸ ਤੋਂ ਬਾਅਦ ਸਖੀ ਸਰਵਰ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ ਨੂੰ ਕਈ ਨਾਮਾਂ ਦੇ ਨਾਲ ਜਾਣਿਆ ਜਾਣ ਲੱਗਾ, ਜਿਵੇਂ ਕਿ ਲੱਖ ਦਾਤਾ ਪੀਰ, ਲਾਲਾਂ ਵਾਲਾ ਪੀਰ, ਧੌਕਲ ਵਾਲਾ ਪੀਰ, ਰੋਹੀਆਂ ਵਾਲਾ ਪੀਰ, ਪੀਰ ਨਿਗਾਹੇ ਵਾਲਾ। ਇਹ ਕਈ ਨਾਮਾਂ ਦੇ ਨਾਲ ਜਾਣਿਆ ਜਾਣ ਲੱਗਾ। ਤੋ ਉਸ ਤੋਂ ਬਾਅਦ ਕਹਿੰਦੇ ਕਿ ਸਖੀ ਸਰਵਰ ਲੱਖ ਦਾਤਾ ਪੀਰ ਜੀ ਦੇ ਜੋ ਭਰਾ ਸਨ, ਮਤਰੇਏ ਭਰਾ, ਉਹਨਾਂ ਦਾ ਇੱਕ ਆਪਣਾ ਸਖਾ ਭਰਾ ਸੀ, ਉਸ ਦਾ ਨਾਮ ਸੀ ਖਾਨ ਢੋਡਾ। ਤੇ ਜੋ ਮਤਰੇਏ ਭਰਾ ਸਨ, ਉਹਨਾਂ ਨੇ ਸਰਕਾਰ ਜੀ ਦੇ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ। ਇਸੇ ਕਰਕੇ ਉਹਨਾਂ ਦਾ ਪਰਿਵਾਰ ਮੁੜ ਕੇ ਫਿਰ ਗਿਆਰਾਂ ਸੌ ਚਾਲੀ ਈਸਵੀ ਵਿੱਚ ਬਗਦਾਦ ਨੂੰ ਚਲੇ ਗਏ। ਇੱਥੇ ਸੈਯਦ ਅਹਿਮਦ ਜੀ ਨੇ ਪੀਰ ਅਬਦੁਲ ਕਾਦਰ ਜਿਲਾਨੀ, ਗੌਸ ਪਾਕ ਸਰਕਾਰ, ਸ਼ੇਖ ਸਾਹਿਬ ਉਦੀਨ ਸ਼ੋਰਾਵਰਦੀ, ਖਵਾਜਾ ਮੌਜੂਦ ਚਿਸ਼ਤੀ, ਇਹਨਾਂ ਤੋਂ ਮੁੱਢਲੀ ਰੂਹਾਨੀਅਤ ਦੀ ਵਿੱਦਿਆ ਪ੍ਰਾਪਤ ਕੀਤੀ। ਤੋਂ ਵਿੱਦਿਆ ਦਾ ਪ੍ਰਾਪਤ ਕੀਤਾ ਜੋ ਉਹਨਾਂ ਤੋਂ ਰੂਹਾਨੀਅਤ ਦਾ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਫਿਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਆਪਣੇ ਮੁਰੀਦਾਂ ਨੂੰ ਧਰਮ ਪ੍ਰਚਾਰ ਕਰਨ ਲੱਗੇ। ਇਸੇ ਮਕਸਦ ਦੀ ਪੂਰਤੀ ਲਈ ਮੁਲਤਾਨ ਵੱਲ ਚਲੇ ਜਾਂਦੇ। ਉੱਥੇ ਇੱਕ ਪਿੰਡ ਧੌਕਲ, ਜ਼ਿਲ੍ਹਾ ਗੁਜਰਾਂਵਾਲਾ ਵਿੱਚ ਜਾ ਕੇ ਰੁਕੇ, ਫਿਰ ਮੁਲਤਾਨ ਵੱਲ ਚਲੇ ਗਏ। ਉਸ ਤੋਂ ਬਾਅਦ ਉਸ ਤੋਂ ਬਾਅਦ ਮੁਲਤਾਨ ਵਿੱਚ ਪੀਰ ਸਖੀ ਸਰਵਰ ਲੱਖ ਦਾਤਾ ਜੀ ਉੱਥੇ ਕੁਝ ਸਮਾਂ ਰੁਕੇ। ਉੱਥੇ ਹੀ ਪੀਰ ਦੀ ਸ਼ਾਦੀ ਉੱਥੇ ਦੇ ਪਠਾਨ ਘੰਨੂ ਪਠਾਨ ਦੀ ਲੜਕੀ, ਜਿਸ ਦਾ ਨਾਮ ਸੀ ਵਾਈ, ਉਹਨਾਂ ਦੇ ਨਾਲ ਹੋਈ। ਤੋ ਸਰਕਾਰ ਜੀ ਜਦੋਂ ਉੱਥੋਂ ਚੱਲੇ, ਉਹਨਾਂ ਦੀ ਸ਼ਾਦੀ ਫਿਰ ਘੰਨੂ ਪਠਾਨ ਦੀ ਲੜਕੀ ਬੀਬੀ ਵਾਈ ਦੇ ਨਾਲ ਹੋਈ। ਤੋ ਇਹਨਾਂ ਤੋਂ ਬਾਅਦ ਸਰਕਾਰਾਂ ਦੇ ਦਰਬਾਰ ਦੇ ਉੱਪਰ ਉਹਨਾਂ ਦੇ ਮੇਲੇ ਲੱਗਦੇ ਆ। ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਨਿਗਾਹ, ਸਰਕਾਰਾਂ ਦੇ ਚਾਰ ਨਿਗਾਹੇ ਹੋਏ। ਪਹਿਲਾ ਨਿਗਾਹ ਜਿਹੜਾ ਸਭ ਤੋਂ ਵੱਡਾ ਨਿਗਾਹ ਜਿਹਨੂੰ ਕਿਹਾ ਜਾਂਦਾ, ਉਹ ਨਿਗਾਹ ਹੈ ਮੁਲਤਾਨ, ਪਾਕਿਸਤਾਨ ਦੇ ਵਿੱਚ। ਤੇ ਫਿਰ ਇੱਕ ਨਿਗਾਹ ਸਰਕਾਰ ਦਾ ਹਿਮਾਚਲ ਪ੍ਰਦੇਸ਼ ਊਨੇ ਦੇ ਕੋਲ ਹੈ, ਤੇ ਇੱਕ ਨਿਗਾਹ ਲੰਗੇਆਣਾ ਪਿੰਡ ਦੇ ਵਿੱਚ ਹੈ, ਤੇ ਚੌਥਾ ਨਿਗਾਹ ਜਿਹੜਾ ਪੀਰ ਨਿਗਾਹ ਚੁਸ਼ਮਾ, ਇੱਕ ਇਹ ਹੈ। ਤੋ ਇਹਨਾਂ ਤੋਂ ਬਾਅਦ ਫਿਰ ਜਿਹੜੇ ਸਰਕਾਰ ਜੀ ਆਪਣੇ ਇੱਧਰਲੇ ਇੰਡੀਆ ਦੇ ਵਿੱਚ ਜਦੋਂ ਆਏ ਤੇ ਫਿਰ ਪੀਰ ਨਿਗਾਹੇ ਤੋਂ ਵਾਪਸ ਹੁੰਦੇ ਹੋਏ ਦੁਬਾਰਾ ਫਿਰ ਮੁਲਤਾਨ ਦੇ ਵਿੱਚ ਚਲੇ ਗਏ। ਮੁਲਤਾਨ ਦੇ ਵਿੱਚ ਜਦੋਂ ਗਏ ਤੇ ਉੱਥੇ ਜਾ ਕੇ ਗਿਆਰਾਂ ਸੌ ਚੁਹੱਤਰ ਈਸਵੀ ਵਿੱਚ ਉਹ ਫਿਰ ਇਸ ਸਰੀਰ ਨੂੰ ਛੱਡ ਕੇ ਪਰਦੇ ਅੰਦਰ ਚਲੇ ਗਏ। ਜਦੋਂ ਪਰਦੇ ਅੰਦਰ ਚਲੇ ਗਏ ਤੇ ਇੱਥੇ ਸ਼ਰਧਾਲੂਆਂ ਨੇ, ਉਹਨਾਂ ਦੇ ਸੇਵਕਾਂ ਨੇ ਉਹਨਾਂ ਦੀ ਇੱਕ ਦਰਗਾਹ ਬਣਾਈ। ਇਸ ਦਰਗਾਹ ਨੂੰ ਵੱਡੇ ਨਿਗਾਹੇ ਦੇ ਨਾਲ ਜਾਣਿਆ ਜਾਣ ਲੱਗਾ। ਤੋ ਉਹਨਾਂ ਦੇ ਨਾਲ ਸੰਬੰਧਿਤ ਫਿਰ ਮੇਲਾ ਇਸ ਦਰਗਾਹ ਦੇ ਉੱਪਰ ਕਰਾਇਆ ਜਾਣ ਲੱਗਾ। ਤੋ ਲੱਖ ਦਾਤਾ ਪੀਰ ਜੀ ਦੇ ਬਹੁਤ ਸਾਰੇ ਆਪਣੇ ਜੀਵਨ ਕਾਲ ਦੇ ਵਿੱਚ ਮੁਰੀਦ ਹੋਏ ਤੇ ਕਈਆਂ ਨੂੰ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਤਾਰਿਆ। ਉਹਨਾਂ ਦੇ ਵਿੱਚੋਂ ਜਿਹੜਾ ਤੁਸੀਂ ਜਾਣਦੇ ਹੋ, ਜਿਵੇਂ ਕਿ ਇੱਕ ਕਥਾ ਹੈ ਦਾਨੀ ਜੱਟੀ ਦੀ ਕਥਾ, ਫੇਰੂ ਬਾਹਮਣ ਦੀ ਕਥਾ, ਸੁਨੈਨ ਭਗਤ ਦੀ ਕਥਾ, ਬਾਬਾ ਰਾਮ ਸਿੰਘ ਦੀ ਕਥਾ, ਤੇ ਉਸ ਤੋਂ ਬਾਅਦ ਭਗਤ ਨਿਗਾਹੀਏ ਦੀ ਕਥਾ ਆਉਂਦੀ ਹੈ, ਮੋਈ ਘੋੜੀ ਜੀਵਤ ਕਰਨਾ, ਰਾਖਸ਼ ਦਾ ਅੰਤ ਕਰਨਾ, ਇਹ ਸਭ ਜਿਹੜੀਆਂ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇਹ ਕਰਾਮਾਤਾਂ ਹਨ। ਤੋਂ ਇੱਕ ਇੱਕ ਕਰਕੇ ਅਸੀਂ ਆਪ ਜੀ ਦੇ ਨਾਲ ਉਹਨਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਸਾਨੂੰ ਕੁਝ ਮਿਲਦਾ, ਅਸੀਂ ਆਪ ਜੀ ਦੇ ਨਾਲ ਸਾਂਝਾ ਕਰਦੇ ਰਵਾਂਗੇ। ਅੱਜ ਦੀ ਇਹ ਪਹਿਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਉਹਨਾਂ ਦੇ ਜੀਵਨ ਦੇ ਬਾਰੇ ਦੱਸਿਆ ਤੇ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਵਿਆਹ ਬਾਰੇ ਗੱਲ ਕਰਾਂਗੇ। ਇਸ ਵੀਡੀਓ ਤੋਂ ਬਾਅਦ ਜਦੋਂ ਉਹਨਾਂ ਦਾ ਵਿਆਹ ਹੋਇਆ, ਉਸ ਸਮੇਂ ਦੀ ਘਟਨਾ ਉਹ ਕਿੱਦਾਂ ਹੋਇਆ, ਉਸ ਬਾਰੇ ਗੱਲ ਕਰਾਂਗੇ। ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਸ਼ਰਧਾਲੂ ਜੋ ਸਖੀ ਸਰਵਰ ਲੱਖ ਦਾਤਾ ਪੀਰ ਜੀ ਦੇ ਹਨ, ਉਹਨਾਂ ਨੂੰ ਲਾਲਾਂ ਵਾਲਾ ਪੀਰ ਇਸੇ ਕਰਕੇ ਕਿਹਾ ਜਾਂਦਾ ਕਿ ਉਹ ਲੋਕ ਆਪਣੇ ਪੁੱਤਰ ਦੀ ਪ੍ਰਾਪਤੀ ਦੇ ਲਈ ਸਰਕਾਰ ਦੇ ਦਰਬਾਰ ਦੇ ਉੱਪਰ ਜਾ ਕੇ ਸੁੱਖਣਾ ਸੁੱਖਦੇ ਤੇ ਉਸ ਸਰਕਾਰ ਤੋਂ ਪੁੱਤਰ ਪ੍ਰਾਪਤੀ ਦੇ ਲਈ ਆਸ ਕਰਦੇ। ਸ਼ਰਧਾ ਭਾਵਨਾ ਰੱਖਣ ਵਾਲੇ ਲੋਕ ਜਦੋਂ ਸਰਕਾਰ ਦੇ ਦਰਬਾਰ ਤੇ ਪੁੱਤਰ ਦੀ ਪ੍ਰਾਪਤੀ ਹੁੰਦੀ ਤੇ ਫਿਰ ਨਿਆਜ਼ ਤਿਆਰ ਕਰਕੇ ਸਰਕਾਰ ਜੀ ਦੇ ਸੋਹਣੇ ਨਿਸ਼ਾਨ ਤਿਆਰ ਕਰਕੇ ਪੀਰ ਨਿਗਾਹੇ ਜਾ ਕੇ ਸਰਕਾਰ ਜੀ ਨੂੰ ਸਜਦਾ ਸਲਾਮ ਕਰਦੇ, ਜਿਨ੍ਹਾਂ ਦੀ ਇੱਕ ਝਲਕ ਕਿੱਸਾ ਦਾਨੀ ਜੱਟੀ ਦੇ ਵਿੱਚ ਵੀ ਦੇਖਣ ਨੂੰ ਆਉਂਦੀ ਹੈ। ਉਹ ਅੱਗੇ ਜਾ ਕੇ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਕਿ ਦਾਨੀ ਜੱਟੀ ਦਾ ਪੁੱਤ ਜਿਹੜਾ ਸੀ, ਜਦੋਂ ਉਹਨੂੰ ਹੋਇਆ ਤੇ ਬਾਅਦ ਵਿੱਚ ਉਹਦੀ ਕੁਝ ਨਿੱਕੀ ਜਿਹੀ ਗਲਤੀ ਕਰਕੇ ਜਿਹੜਾ ਪੁੱਤਰ ਸੀ ਉਹ ਮੋਇਆ ਹੋ ਗਿਆ। ਫਿਰ ਦੁਬਾਰਾ ਸਰਕਾਰ ਨੇ ਆਪਣੀ ਕਰਾਮਾਤ ਦੇ ਨਾਲ ਜਿਉਂਦਾ ਕੀਤਾ। ਉਸ ਗੱਲ ਨੂੰ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇਗਾ। ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਲੜੀਵਾਰ ਪ੍ਰੋਗਰਾਮ ਦੇ ਵਿੱਚੋਂ ਆਪ ਜੀ ਨੂੰ। ਤੋ ਆਸ ਕਰਾਂਗਾ ਕਿ ਆਪ ਜੀ ਸਾਡੇ ਇਸ ਚੈਨਲ ਦੇ ਨਾਲ ਬਣੇ ਰਹੋ ਤੇ ਤਾਂ ਜੋ ਸਮੇਂ-ਸਮੇਂ ਤੇ ਜਿਹੜੀ ਇਹ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ ਉਸ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਪ੍ਰਾਪਤ ਕੀਤਾ ਜਾ ਸਕੇ, ਕਿਉਂਕਿ ਇਹ ਜਿਹੜੀ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ, ਬਹੁਤ ਸਮੇਂ ਤੋਂ ਮੇਰੀ ਇਹ ਆਸ ਸੀ ਕਿ ਕਿੱਦਾਂ ਦਾ ਪ੍ਰੋਗਰਾਮ ਚਲਾਇਆ ਜਾਵੇ ਜਿਹਦੇ ਵਿੱਚ ਕੁਝ ਕੰਪਲੀਟ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਤੋ ਆਸ ਕਰਾਂਗਾ ਕਿ ਆਪ ਜੀ ਇਸ ਨੂੰ ਪਸੰਦ ਕਰੋਗੇ। ਤੋ ਸਖੀ ਸਰਵਰ ਲੱਖ ਦਾਤਾ ਪੀਰ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਫਿਰ ਵੀ ਅਗਰ ਕੁਝ ਰਹਿ ਜਾਵੇ, ਅਗਰ ਤਾਂ ਮੈਂ ਆਸ ਕਰਾਂਗਾ ਕਿ ਕੁਝ ਨਹੀਂ ਰਵੇਗਾ, ਆਪ ਨੂੰ ਵਿਸ਼ਵਾਸ ਦਿਲਾਉਣਾ, ਹਰ ਇੱਕ ਚੀਜ਼ ਆਪ ਜੀ ਨਾਲ ਸਾਂਝੀ ਕੀਤੀ ਜਾਵੇਗੀ। ਫਿਰ ਵੀ ਜੇ ਕੁਝ ਰਹਿ ਗਿਆ ਤਾਂ ਮਾਫੀ ਚਾਹਾਂਗਾ। ਤੋ ਅੱਜ ਦਾ ਇਹ ਪਹਿਲਾ ਭਾਗ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ ਹਾਂ, ਸਖੀ ਸਰਵਰ ਲਾਲਾਂ ਵਾਲੀ ਲੱਖ ਦਾਤਾ ਪੀਰ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇਹ ਹੈ। ਤੋ ਇਸ ਦੇ ਵਿੱਚ ਆਪ ਜੀ ਨੂੰ ਉਹਨਾਂ ਦੇ ਪਰਿਵਾਰ ਸੰਬੰਧੀ ਦੱਸਿਆ ਗਿਆ, ਉਹਨਾਂ ਦੇ ਪਿਤਾ ਜੀ, ਮਾਤਾ ਜੀ ਤੇ ਉਹਨਾਂ ਦੇ ਭਰਾ ਬਾਰੇ ਗੱਲ ਕੀਤੀ ਗਈ। ਤੇ ਇਸ ਤੋਂ ਬਾਅਦ ਵਿੱਚ ਜੋ ਅੱਗੇ ਆਪਾਂ ਸ਼ੁਰੂ ਕਰਾਂਗੇ, ਉਹ ਗੱਲ ਕਿਹੜੀ ਸ਼ੁਰੂ ਕਰਾਂਗੇ ਕਿ ਸਖੀ ਸਰਵਰ ਲੱਖ ਦਾਤਾ ਪੀਰ ਜੀ ਦਾ ਜਦੋਂ ਵਿਆਹ ਹੋਇਆ ਤੇ ਉਸ ਸਮੇਂ ਦੀ ਇੱਕ ਘਟਨਾ, ਉਹਦੇ ਵਿੱਚ ਐਸੀ ਇੱਕ ਅਨੋਖੀ ਘਟਨਾ ਹੋਈ ਉਸ ਵਿਆਹ ਦੇ ਵਿੱਚ ਕਿ ਜਿਹੜੀ ਕਦੀ ਕਿਸੇ ਵਿਆਹ ਦੇ ਵਿੱਚ ਨਾ ਕਿਸੇ ਨੇ ਦੇਖੀ ਹੋਵੇ ਤੇ ਨਾ ਕਦੀ ਕਿਸੇ ਨੇ ਸੁਣੀ ਹੋਵੇ। ਉਹ ਲਾਲਾਂ ਵਾਲੇ ਪੀਰ ਦੇ ਜੀਵਨ ਦੇ ਵਿੱਚ ਉਹ ਅਜਿਹੀ ਘਟਨਾ ਹੈ ਜਿਸ ਨੇ ਉਹਨਾਂ ਦੇ ਵਿਆਹ ਨੂੰ ਪੂਰੀ ਦੁਨੀਆ ਦੇ ਵਿੱਚ ਯਾਦਗਾਰੀ ਬਣਾਇਆ। ਤੋ ਉਸ ਘਟਨਾ ਨੂੰ ਅਗਲੇ ਭਾਗ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਤੋ ਆਸ ਕਰਾਂਗਾ ਕਿ ਆਪ ਜੀ ਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੋਵੇਗਾ। ਸਾਂਝਾ ਜ਼ਰੂਰ ਕਰਨਾ ਆਪਣੇ ਦੋਸਤਾਂ ਦੇ ਨਾਲ, ਸਾਡੇ ਇਸ ਚੈਨਲ ਨੂੰ subscribe ਜ਼ਰੂਰ ਕਰਨਾ। ਤੋ ਸਾਡਾ ਇੱਕ ਦੂਜਾ ਚੈਨਲ ਗਿਆਨ ਕੀ ਨਗਰੀ, ਉਸ ਦਾ ਲਿੰਕ ਥੱਲੇ ਹੈ, ਉਸ ਨੂੰ ਵੀ subscribe ਜ਼ਰੂਰ ਕਰਨਾ। ਤੋ ਜਲਦ ਹਾਜ਼ਰ ਹੋਵਾਂਗਾ ਆਪ ਦੀ ਖਿਦਮਤ ਦੇ ਵਿੱਚ ਅਗਲਾ ਇੱਕ ਵੀਡੀਓ ਲੈ ਕੇ, ਜੋ ਸਖੀ ਸਰਵਰ ਲੱਖ ਦਾਤਾ ਪੀਰ ਜੀ ਦੇ ਵਿਆਹ ਦੇ ਨਾਲ ਸੰਬੰਧਿਤ ਹੈ। ਤੋ ਆਓ ਜੋ ਆਪਣਾ ਇੱਕ ਨਾਰਾ ਹੈ ਉਸ ਨੂੰ ਬੁਲੰਦ ਕਰੀਏ ਤੇ ਅਗਲੇ ਭਾਗ ਦਾ ਇੰਤਜ਼ਾਰ ਕਰੀਏ। ਮਿਲਦੇ ਹਾਂ ਜਲਦੀ ਅਗਲੇ ਭਾਗ ਦੇ ਵਿੱਚ, ਤਦ ਤੱਕ ਲਈ ਹੱਕ ਮੁਰਸ਼ਿਦ ਸੱਚ ਮੁਰਸ਼ਿਦ।